ਉਹ ਤਾਂ ਮੇਰਾ ਵੀਰ ਹੈ, ਉਹ ਤਾਂ ਮੇਰਾ ਵੀਰ ਹੈ, ਅੰਮੜੀ ਦਾ ਪਿਆਰਾ, ਬੰਦਾ ਭੁੱਲਣ ਹਾਰ ਹੈ, ਤੂੰ ਬਖਸ਼ਣ ਹਾਰਾ। ਬੰਦਾ ਭੁੱਲਣ ਹਾਰ ਹੈ, ਤੂੰ ਬਖਸ਼ਣ ਹਾਰਾ। ਕਮਲੇ ਕਬਰੇ ਵੀਰ ਦੇ ਕੀ ਮਨ ਵਿੱਚ ਆਈਆਂ, ਆਉਂਦਾ ਤੇਰੇ ਵੱਲ ਨੂੰ ਉਹ ਕਰੀ ਚੜਾਈਆਂ। ਆਉਂਦਾ ਤੇਰੇ ਵੱਲ ਨੂੰ ਉਹ ਕਰੀ ਚੜਾਈਆਂ। ਆਉਂਦਾ ਤੇਰੇ ਵੱਲ ਨੂੰ ਉਹ ਕਰੀ ਚੜਾਈਆਂ। ਪਿਆਰਿਓ, ਗੁਰੂ ਨਾਨਕ ਦੇ ਘਰ ਦਾ ਅਸੂਲ ਹੈ ਕਿ ਇੱਥੇ ਕੋਈ ਜਿਹੋ ਜਿਹੀ ਭਾਵਨਾ ਲੈ ਕੇ ਆਉਂਦਾ ਨਾ, ਉਹੋ ਜਿਹਾ ਫਲ ਪਾ ਕੇ ਜਾਂਦਾ। ਜੇ ਕੋਈ ਪਿਆਰ ਦਾ ਭਰਿਆ ਆਉਂਦਾ ਹੈ ਤੇ ਭਰਪੂਰ ਹੋ ਜਾਂਦਾ ਹੈ, ਤੇ ਜੇ ਕੋਈ ਹੰਕਾਰ ਦਾ ਭਰਿਆ ਆਉਂਦਾ ਉਹ ਚੂਰ ਹੋ ਜਾਂਦਾ ਹੈ। ਗੱਲ ਸਾਡੀ ਭਾਵਨਾ ਤੇ ਮੁੱਕਦੀ ਹੈ, ਗੱਲ ਸਾਡੇ ਹਿਰਦਿਆਂ ਤੇ ਮੁੱਕਦੀ ਹੈ ਕਿ ਅਸੀਂ ਕਿਹੋ ਜਿਹਾ ਹਿਰਦਾ ਲੈ ਕੇ, ਕਿਹੋ ਜਿਹੀ ਭਾਵਨਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਆਉਂਦੇ ਹਾਂ। ਹੁਣ ਸੈਦ ਖਾਨ ਹੰਕਾਰ ਦਾ ਭਰਿਆ ਗੁਰੂ ਨਾਨਕ ਦੇ ਘਰ ਤੇ ਚੜ੍ਹਾਈ ਕਰਕੇ ਜਾ ਰਿਹਾ ਹੈ। ਬੀਬੀ ਨਸੀਰਾਂ ਨੇ ਲੱਖ ਯਤਨ ਕੀਤੇ ਨੇ ਸਮਝਾਉਣ ਦੇ। ਆਖਰਕਾਰ ਜਦੋਂ ਵੀਰ ਨੇ ਇੱਕ ਵੀ ਨਾ ਮੰਨੀ, ਬੀਬੀ ਨਸੀਰਾਂ ਨੇ ਗਲ ਦੇ ਵਿੱਚ ਪਾਇਆ ਪੱਲਾ, ਜੋੜੇ ਨੇ ਹੱਥ, ਜੋੜ ਕੇ ਹੱਥ ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸਾਂ ਕਰਨ ਲੱਗੀ ਹੈ, ਪਾਤਸ਼ਾਹ ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਤੂੰ ਭੁੱਲੇ ਭਟਕਿਆਂ ਨੂੰ ਸਿੱਧੇ ਰਾਹੇ ਪਾ ਦਿੰਦਾ ਹੈ। ਮੇਰਾ ਵੀਰ ਤੇਰੇ ਦਰ ਤੇ ਚੜ੍ਹਾਈ ਕਰਕੇ ਆ ਰਿਹਾ, ਕਿਰਪਾ ਕਰੀ ਇਹਦੇ ਤੇ ਨਾ ਤੀਰ ਦਾ ਵਾਰ ਕਰੀ, ਨਾ ਤਲਵਾਰ ਦਾ ਵਾਰ ਕਰੀ, ਨਾ ਕਟਾਰ ਦਾ ਵਾਰ ਕਰੀ, ਆਪਣੇ ਨੈਣਾਂ ਦਾ ਵਾਰ ਕਰਕੇ ਆਪਣੇ ਦਰ ਦਾ ਮੁਰੀਦ ਬਣਾ ਲੈ। ਅਰਦਾਸ ਬੇਨਤੀ ਕਰ ਦਿੱਤੀ ਹੈ। ਦੂਸਰੇ ਪਾਸੇ ਮੰਜ਼ਲਾਂ ਨੂੰ ਮਾਰਦਾ ਪੈਂਡੇ ਸਰ ਕਰਦਾ ਕਰਦਾ ਸੈਦ ਖਾਨ ਪਹੁੰਚ ਗਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਅਨੰਦਪੁਰ ਸਾਹਿਬ ਜਾ ਕੇ ਕਿਲੇ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਹੁਣ ਜਦੋਂ ਘੇਰਾ ਪਾਇਆ, ਸੂਰਬੀਰ ਬਹਾਦਰ ਯੋਧੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ 'ਚ ਆਏ ਨੇ, ਆ ਕੇ ਅਰਜ਼ ਕੀਤੀ ਹੈ, ਪਾਤਸ਼ਾਹ, ਸੈਦ ਖਾਨ ਨੇ ਘੇਰਾ ਪਾ ਲਿਆ, ਆਪ ਜੀ ਦਾ ਕੀ ਹੁਕਮ ਹੈ? ਮਹਾਰਾਜ ਜੀ ਨੇ ਫਰਮਾਇਆ, ਪਿਆਰੇ ਖਾਲਸਾ ਜੀ, ਆਹ ਜਿਹੜੀ ਗਾਤਰੇ ਕਿਰਪਾਨ ਪਾਈ ਹੈ, ਕਿਸੇ ਤੇ ਵਾਰ ਕਰਨ ਲਈ ਨਹੀਂ, ਸਗੋਂ ਹੁੰਦੇ ਜ਼ੁਲਮ ਨੂੰ ਰੋਕਣ ਵਾਸਤੇ ਪਾਈ ਹੈ। ਸੈਦ ਖਾਨ ਆਇਆ, ਉਹਨੂੰ ਆਰਾਮ ਕਰਨ ਦਿਓ। ਜੇ ਦਿਨ ਸਾਡੇ ਤੇ ਹਮਲਾ ਕਰੇਗਾ, ਉਹਨੂੰ ਉਹਦਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦੇ ਦਿੱਤਾ ਜਾਏਗਾ। ਹੁਣ ਸੈਦ ਖਾਨ ਮਨ ਦੇ ਵਿੱਚ ਲਾਲਚ ਲੈ ਕੇ ਆਇਆ ਸੀ, ਲੋਭ ਲੈ ਕੇ ਆਇਆ ਸੀ, ਕਿਉਂਕਿ ਜਦੋਂ ਦਿੱਲੀ ਦੀ ਧਰਤੀ ਤੋਂ ਤੁਰਿਆ ਸੀ, ਔਰੰਗਜ਼ੇਬ ਬਾਦਸ਼ਾਹ ਨੇ ਲਾਲਚ ਦਿੱਤਾ ਸੀ ਕਿ ਜੇਕਰ ਗੁਰੂ ਗੋਬਿੰਦ ਸਿੰਘ ਨੂੰ ਮੇਰੇ ਹਵਾਲੇ ਕਰੇਗਾ ਤੇ ਮੂੰਹ ਮੰਗਿਆ ਇਨਾਮ ਦਿਆਂਗਾ। ਹੁਣ ਪਿਆਰਿਓ, ਮੂੰਹ ਮੰਗਿਆ ਇਨਾਮ ਥੋੜਾ ਨਹੀਂ ਹੁੰਦਾ। ਬੰਦੇ ਦਾ ਮੂੰਹ ਹੈ, ਪਤਾ ਨਹੀਂ ਕੀ ਮੰਗ ਲੈਣਾ। ਹੁਣ ਬਹੁਤਾ ਸਮਾਂ ਇੰਤਜ਼ਾਰ ਨਹੀਂ ਹੋਇਆ, ਇੱਕ ਦਿਨ ਚੜ੍ਹਦੀ ਸਵੇਰ ਇਹਨੇ ਅਨੰਦਪੁਰ ਸਾਹਿਬ ਦੇ ਕਿਲੇ ਤੇ ਚੜ੍ਹਾਈ ਕਰ ਦਿੱਤੀ ਹੈ। ਜਦੋਂ ਚੜ੍ਹਾਈ ਕੀਤੀ ਹੈ, ਸੂਰਬੀਰ ਬਹਾਦਰ ਯੋਧੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਆਏ ਨੇ, ਆ ਕੇ ਅਰਜ਼ ਕੀਤੀ ਹੈ, ਪਾਤਸ਼ਾਹ, ਸੈਦ ਖਾਨ ਨੇ ਹਮਲਾ ਕਰ ਦਿੱਤਾ, ਆਪ ਜੀ ਦਾ ਕੀ ਹੁਕਮ ਹੈ? ਮਹਾਰਾਜ ਜੀ ਨੇ ਫਰਮਾਇਆ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਭਾਵ ਕਿ ਜਦੋਂ ਕੰਮ ਸਾਰੇ ਹੀਲਿਆਂ ਤੋਂ ਲੰਘ ਜਾਵੇ ਨਾ, ਮਰਦ ਦਾ ਧਰਮ ਹੈ ਕਿ ਆਪਣੇ ਹੱਥ ਦੇ ਵਿੱਚ ਤਲਵਾਰ ਉਠਾ ਲਵੇ। ਸੂਰਬੀਰ ਬਹਾਦਰ ਯੋਧੇ ਮੈਦਾਨੇ ਜੰਗ ਵਿੱਚ ਗਏ ਨੇ, ਸੈਦ ਖਾਨ ਦੀ ਫੌਜ ਦੇ ਪੈਰ ਨਹੀਂ ਲੱਗਣ ਦਿੱਤੇ। ਹੁਣ ਲੜਦਿਆਂ ਲੜਦਿਆਂ ਸੈਦ ਖਾਨ ਦੇ ਸਾਹਮਣੇ ਆ ਗਿਆ ਸਯਾਦ ਬੇਗ। ਇਹ ਵੀ ਮੰਨਿਆ ਪਰਮੰਨਿਆ ਤੇਗ ਦਾ ਧਨੀ ਹੈ। ਸੈਦ ਖਾਨ ਮਨ ਦੇ ਵਿੱਚ ਸੋਚਣ ਲੱਗਾ, ਮਨਾ ਕਿਤੇ ਇਹ ਨਾ ਹੋਵੇ ਕਿ ਇਹਦੇ ਹੱਥੋਂ ਹੀ ਮਾਰਿਆ ਜਾਵਾਂ ਤੇ ਗੁਰੂ ਨੂੰ ਜਿੱਤਣ ਦੀ ਇੱਛਾ ਜਿਹੜੀ ਉਹ ਮਨ ਦੇ ਵਿੱਚ ਹੀ ਰਹਿ ਜਾਵੇ। ਹੁਣ ਇਹਨੇ ਮਨੋ ਮਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਵਾਜ਼ ਮਾਰੀ ਹੈ, ਕਹਿੰਦਾ, ਐ ਗੁਰੂ ਗੋਬਿੰਦ ਸਿੰਘ, ਜੇਕਰ ਤੂੰ ਸੱਚਮੁੱਚ ਅੱਲਾ ਦਾ ਨੂਰ ਹੈ, ਆ ਮੇਰੇ ਸਾਹਮਣੇ ਮੇਰੇ ਨਾਲ ਦੋ ਦੋ ਹੱਥ ਕਰ, ਤੇ ਜੇਕਰ ਤੂੰ ਅੱਲਾ ਦਾ ਨੂਰ ਨਾ ਹੋਇਆ ਨਾ, ਇੱਕੋ ਤੀਰ ਦੇ ਨਾਲ ਤੈਨੂੰ ਅਗਲੇ ਜਹਾਨ ਤੋਰ ਦਿਆਂਗਾ। ਹੁਣ ਦੂਜੇ ਪਾਸੇ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।